ਮੈਂ ਮੋਗਾ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਅੱਜ ਮਿਲ ਰਿਹਾ ਕਿ ਮੋਗੇ ਦੀ ਧਰਤੀ ਹਿੱਲੀ ਹੈ, ਕਿਉਂਕਿ ਅੱਜ ਤੁਸੀਂ ਵੀ ਇੱਥੇ ਬਹੁਤ ਵਧੀਆ ਗਿੱਧਾ ਪਾਇਆ ਤੇ ਹੋਰ ਵੀ ਲੋਕਾਂ ਨੇ ਜਿਹੜੇ ਗਿੱਧੇ ਪਾਏ ਨੇ। ਪੰਜਾਬੀ ਕਲਚਰ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਅੱਜ ਇੱਥੇ ਦੇਖ ਰਹੇ ਹਾਂ।
ਅਹ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਆ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਅ, ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਅ, ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੀ ਹੈ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਅ, ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ, ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ।